ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਡੇ ਵਾਸਤੇ ਇੱਕ ਨਵਾਂ ਟੌਪਿਕ ਲੈ ਕੇ ਆਏ ਹਾਂ। ਅੱਜ ਦੇ ਟੌਪਿਕ 'ਚ ਆਪਾਂ ਗੱਲ ਕਰਾਂਗੇ ਕਿ ਮਤਲਬੀ ਲੋਕਾਂ ਦੀ ਕੀ ਪਹਿਚਾਣ ਹੁੰਦੀ ਹੈ, ਕਿਹੜੀਆਂ ਗੱਲਾਂ ਤੋਂ ਆਪਾਂ ਨੂੰ ਮਤਲਬੀ ਲੋਕਾਂ ਦਾ ਪਤਾ ਲੱਗਦਾ ਹੈ। ਕਿਉਂਕਿ ਜਿਹੜੇ ਇਸ ਤਰ੍ਹਾਂ ਦੇ ਲੋਕ ਨੇ ਨਾ, ਇਹ ਲਗਭਗ ਹਰੇਕ ਬੰਦੇ ਦੀ ਜ਼ਿੰਦਗੀ 'ਚ ਆਉਂਦੇ ਆ। ਮੈਨੂੰ ਨਹੀਂ ਲੱਗਦਾ ਕਿ ਕੋਈ ਵੀ ਬੰਦਾ ਇਹਨਾਂ ਤੋਂ ਬਚਦਾ ਹੋਊਗਾ। ਤੇ ਇਹਨਾਂ ਦਾ ਬਸ ਇੱਕ ਹੀ ਮਕਸਦ ਹੁੰਦਾ ਹੈ ਕਿ ਇਹ ਆਪਾਂ ਨੂੰ ਆਪਦੇ ਕੰਮਾਂ 'ਚ ਵਰਤਦੇ ਆ ਤੇ ਆਪਣਾ ਟਾਈਮ ਖਰਾਬ ਕਰਾਉਂਦੇ ਆ। ਸੋ ਅੱਜ ਆਪਾਂ ਜਾਣਾਂਗੇ ਇਹਨਾਂ ਲੋਕਾਂ ਦੀਆਂ ਨਿਸ਼ਾਨੀਆਂ ਬਾਰੇ। ਦੇਖੋ, ਇਹਨਾਂ ਦੀ ਸਭ ਤੋਂ ਪਹਿਲੀ ਨਿਸ਼ਾਨੀ ਤਾਂ ਇਹੀ ਹੈ ਕਿ ਇਹ ਸਿਰਫ ਆਪਾਂ ਨੂੰ ਆਪਦੇ ਕੰਮਾਂ 'ਚ ਵਰਤਣਾ ਜਾਣਦੇ ਹੁੰਦੇ ਆ, ਕਿਉਂਕਿ ਇਹਨਾਂ ਦਾ ਗੋਲ ਹੀ ਇਹ ਹੁੰਦਾ, ਇਹ ਆਪਣੇ ਨਾਲ ਜੁੜਦੇ ਹੀ ਇਸ ਕਰਕੇ ਹੈ। ਤੇ ਇਹ ਕੀ ਕਰਦੇ ਆ ਨਾ, ਜਿਵੇਂ ਦੇ ਇਹਨਾਂ ਨੂੰ ਬੰਦੇ ਚਾਹੀਦੇ ਹੁੰਦੇ ਆ ਆਪਦੇ ਕੰਮ ਵਾਸਤੇ, ਸਭ ਤੋਂ ਪਹਿਲਾਂ ਇਹ ਉਹਨਾਂ ਦੀ ਪਹਿਚਾਣ ਕਰ ਲੈਂਦੇ ਆ ਕਿ ਹਾਂ, ਇਹ ਬੰਦਾ ਇਸ ਤਰ੍ਹਾਂ ਦਾ ਹੈਗਾ, ਇਹਦਾ ਇਸ ਤਰ੍ਹਾਂ ਦਾ ਨੇਚਰ ਹੈ, ਇਹ ਸਾਡੇ ਆਹ ਕੰਮ 'ਚ ਕੰਮ ਆ ਸਕਦਾ ਹੈ। ਤੇ ਫਿਰ ਉਹਨਾਂ ਨਾਲ ਇਹ ਕਿਸੇ ਨਾ ਕਿਸੇ ਤਰੀਕੇ ਸੰਪਰਕ ਬਣਾਉਂਦੇ ਆ ਤੇ ਇਦੂੰ ਬਾਅਦ ਅਗਲੇ ਨੂੰ ਗੱਲਾਂ 'ਚ ਲਿਆ ਕੇ ਆਪਦੇ ਕੰਮਾਂ 'ਚ ਇਹ ਵਰਤਦੇ ਨੇ। ਤੇ ਜਿਹੜੇ ਬੰਦੇ ਤਾਂ ਫਿਰ ਇਹਨਾਂ ਦੀਆਂ ਗੱਲਾਂ ਫੜ ਜਾਂਦੇ ਆ, ਉਹ ਤਾਂ ਇਹਨਾਂ ਤੋਂ ਟਾਈਮ ਨਾਲ ਪਾਸੇ ਹੋ ਜਾਂਦੇ ਆ, ਉਹ ਤਾਂ ਬਚ ਰਹਿੰਦੇ ਆ। ਤੇ ਜਿਹੜੇ ਬੰਦੇ ਇਹਨਾਂ ਦੀਆਂ ਗੱਲਾਂ 'ਚ ਆ ਜਾਂਦੇ ਆ, ਜਿਹੜੇ ਇਹਨਾਂ ਨੂੰ ਨਹੀਂ ਪਹਿਚਾਣ ਸਕਦੇ, ਉਹ ਫਿਰ ਕਈ ਵਾਰੀ ਆਪਦਾ ਕੋਈ ਵੱਡਾ ਨੁਕਸਾਨ ਵੀ ਕਰਵਾ ਬਹਿੰਦੇ ਆ। ਕਿਉਂਕਿ ਜਿਹੜੇ ਇਹ ਲੋਕ ਆ ਨਾ, ਇਹ ਕਦੇ ਵੀ ਕਿਸੇ ਦੇ ਨਹੀਂ ਹੁੰਦੇ। ਇਹਨਾਂ ਦਾ ਬਸ ਇੱਕ ਹੀ ਮਕਸਦ ਹੁੰਦਾ ਕਿ ਬੰਦੇ ਨੂੰ ਆਪਦੇ ਕੰਮ 'ਚ ਵਰਤੋ ਤੇ ਇਦੂੰ ਬਾਅਦ ਉਹਦੇ ਤੋਂ ਪਰੇ ਹੋ ਜਾਓ। ਤੇ ਇਹ ਆਪਾਂ ਨੂੰ ਸਿਰਫ ਤੇ ਸਿਰਫ ਕੰਮ ਵੇਲੇ ਯਾਦ ਕਰਦੇ ਆ। ਦੇਖੋ, ਇੱਥੇ ਇੱਕ ਗੱਲ ਮੈਂ ਹੋਰ ਕਲੀਅਰ ਕਰ ਦਿਆਂ ਕਿ ਆਪਣੇ ਨਾ ਕਈ ਦੋਸਤ ਵੀ ਇਸ ਤਰ੍ਹਾਂ ਦੇ ਹੁੰਦੇ ਆ ਕਿ ਜਿਹੜੇ ਆਪਾਂ ਨੂੰ ਕੰਮ ਵੇਲੇ ਹੀ ਆਪਣੇ ਨਾਲ ਸੰਪਰਕ ਕਰਦੇ ਆ, ਪਰ ਉਹਨਾਂ ਦਾ ਫਰਕ ਇਹ ਹੁੰਦਾ ਕਿ ਆਪਾਂ ਨੂੰ ਉਹਨਾਂ ਦੀਆਂ ਚੰਗਿਆਈਆਂ ਬਾਰੇ ਪਤਾ ਹੁੰਦਾ ਹੈ, ਆਪਣੇ ਦਿਲ 'ਚ ਉਹਨਾਂ ਬਾਰੇ ਇੱਕ ਦੋਸਤੀ ਦੀ ਭਾਵਨਾ ਹੁੰਦੀ ਹੈ ਤੇ ਉਹਨਾਂ ਕੰਨੀਓਂ ਆਪਾਂ ਨੂੰ ਇੱਕ ਵਧੀਆ ਵਾਈਬ ਆਉਂਦੀ ਹੁੰਦੀ ਹੈ। ਆਪਾਂ ਨੂੰ ਪਤਾ ਹੁੰਦਾ ਹੈ ਕਿ ਇਹ ਵਧੀਆ ਇਨਸਾਨ ਹੈ, ਚੰਗਾ ਦੋਸਤ ਹੈ ਮੇਰਾ। ਪਰ ਹਰੇਕ ਬੰਦਾ ਜਿਵੇਂ ਅੱਜ ਕੱਲ੍ਹ ਆਪਦੀ ਜ਼ਿੰਦਗੀ 'ਚ ਬਿਜ਼ੀ ਹੈ, ਅੱਜ ਦੀ ਜਿਹੜੀ ਲਾਈਫ ਆ ਉਹ ਤੇਜ਼ ਤਰਾਰ ਹੈ, ਤਾਂ ਕਰਕੇ ਜਿਹੜੇ ਇਹ ਆਪਣੇ ਦੋਸਤ ਹੈ ਇਹ ਵੀ ਹੁੰਦੇ ਬਿਜ਼ੀ ਹੈ, ਆਪਣੇ ਨਾਲ ਗੱਲ ਜਦੋਂ ਕਰਦੇ ਆ ਇਹ ਕਈ ਵਾਰੀ ਕੰਮ ਤੇ ਕਰਦੇ ਆ, ਪਰ ਇਹ ਵਧੀਆ ਇਨਸਾਨ ਹੁੰਦੇ ਨੇਗੇ। ਪਰ ਜਿਹੜੇ ਇਹ ਦੂਜੇ ਬੰਦੇ ਆ ਗਏ, ਇਹਨਾਂ ਨਾਲ ਕੋਈ ਆਪਣੀ ਦੋਸਤੀ ਦੀ ਭਾਵਨਾ ਨਹੀਂ ਹੁੰਦੀ, ਕੋਈ ਆਪਾਂ ਨੂੰ ਵਧੀਆ ਵਾਈਬ ਨਹੀਂ ਆਉਂਦੀ ਇਹਨਾਂ ਕੰਨੋਂ। ਕਹਿਣ ਦਾ ਮਤਲਬ ਕੋਈ ਆਪਣਾਪਨ ਨਹੀਂ ਇਹਨਾਂ ਨਾਲ ਫੀਲ ਹੁੰਦਾ ਹੁੰਦਾ। ਇਹ ਸਿਰਫ ਇੱਕ ਮਸ਼ੀਨਾਂ ਜਿਹੀਆਂ ਵਰਗੇ ਲੋਕ ਹੁੰਦੇ ਆ ਜਿਹੜੇ ਆਪਾਂ ਨੂੰ ਸਿਰਫ ਮੌਕੇ ਤੇ ਯਾਦ ਕਰਦੇ ਆ। ਸੋ ਇਸ ਗੱਲ ਦਾ ਜ਼ਰੂਰ ਧਿਆਨ ਰੱਖਿਓ, ਆਹ ਮੌਕੇ ਤੇ ਯਾਦ ਕਰਨ ਵਾਲੀ ਗੱਲ ਦਾ, ਕਿ ਇਹਨੂੰ ਕਦੇ ਵੀ ਆਪਦੇ ਉਹਨਾਂ ਦੋਸਤਾਂ ਨਾਲ ਰਿਲੇਟ ਨਾ ਕਰ ਲਿਓ ਜਿਹੜੇ ਬਿਜ਼ੀ ਹੋਣ ਦੇ ਬਾਵਜੂਦ ਆਪਾਂ ਨੂੰ ਮੌਕੇ ਤੇ ਯਾਦ ਕਰਦੇ ਆ, ਕਿਉਂਕਿ ਉਹ ਆਪਣੇ ਦੋਸਤ ਨੇ ਤੇ ਉਹ ਇੱਕ ਵਧੀਆ ਇਨਸਾਨ ਹੁੰਦੇ ਆ। ਤੇ ਪਰ ਜਿਹੜੇ ਇਹ ਬੰਦੇ ਆ, ਇਹਨਾਂ ਨਾਲ ਆਪਣੀ ਕੋਈ ਦੋਸਤੀ ਦੀ ਭਾਵਨਾ ਨਹੀਂ ਹੁੰਦੀ। ਇਹ ਸਿਰਫ ਇੱਕ ਮਸ਼ੀਨਾਂ ਜਿਹੀਆਂ ਵਰਗੇ ਲੋਕ ਹੁੰਦੇ ਆ, ਇਹ ਸਿਰਫ ਆਪਾਂ ਨੂੰ ਵਰਤ ਕੇ ਪਰੇ ਹੋਣ ਵਾਲੇ ਹੁੰਦੇ ਆ।
ਨੰਬਰ ਦੋ ਤੇ ਇਹਨਾਂ ਦੀ ਜਿਹੜੀ ਪਹਿਚਾਣ ਹੈ, ਇਹ ਬੰਦੇ ਕਦੇ ਵੀ ਆਪਣੇ ਕੰਮ ਨਹੀਂ ਆਉਂਦੇ ਹੁੰਦੇ, ਕਿਉਂਕਿ ਇਹ ਸਿਰਫ ਆਪਾਂ ਨੂੰ ਵਰਤਣਾ ਜਾਣਦੇ ਹੁੰਦੇ ਆ, ਇਹ ਆਪਣੇ ਕੰਮ ਨਹੀਂ ਆਉਂਦੇ ਹੁੰਦੇ। ਤੇ ਜਦੋਂ ਆਪਾਂ ਇਹਨਾਂ ਨੂੰ ਕੋਈ ਵੀ ਕੰਮ ਕਹਿ ਦਈਏ ਤਾਂ ਇਹਨਾਂ ਕੋਲੇ ਸੌ ਬਹਾਨੇ ਹੁੰਦੇ ਹੈਗੇ। ਐਵੇਂ ਕਿੰਨੇ ਬਹਾਨੇ ਘੜ ਕੇ ਆਪਣੇ ਅੱਗੇ ਲਿਆ ਧਰਨਗੇ, ਸਿਰਫ ਤੇ ਸਿਰਫ ਆਪਣੇ ਤੋਂ ਖਹਿੜਾ ਛਡਾਉਣ ਵਾਸਤੇ, ਤਾਂ ਕਿ ਇਹਨਾਂ ਨੂੰ ਆਪਣਾ ਕੋਈ ਵੀ ਕੰਮ ਨਾ ਕਰਨਾ ਪੈ ਜੇ। ਇਹ ਇਹਨਾਂ ਦੀ ਦੂਜੀ ਪਹਿਚਾਣ ਆ ਗਈ। ਨੰਬਰ ਤਿੰਨ ਤੇ ਆ ਗਿਆ, ਇਹ ਲੋਕ ਆਪਣੇ ਤੇ ਨਾ ਹਾਵੀ ਹੋਣ ਵਾਲੇ ਹੁੰਦੇ ਆ। ਹਾਵੀ ਹੋਣ ਦਾ ਮਤਲਬ ਕਿ ਜੇ ਆਪਾਂ ਕਦੇ ਇਹਨਾਂ ਨੂੰ ਕਿਸੇ ਕੰਮ ਤੋਂ ਜਵਾਬ ਦੇਤਾ, ਮੰਨ ਲਓ ਆਪਾਂ ਬਿਜ਼ੀ ਆ, ਆਪਾਂ ਕਦੇ ਇਹਨਾਂ ਨੂੰ ਜਵਾਬ ਦੇ ਬੈਠੇ, ਤਾਂ ਜਾਂ ਤਾਂ ਇਹ ਫਿਰ ਆਪਾਂ ਨੂੰ ਇਮੋਸ਼ਨਲ ਬਲੈਕਮੇਲ ਕਰਨਗੇ ਤੇ ਜਾਂ ਫਿਰ ਇਹ ਆਕੜਾਂ ਦਿਖਾਉਣਗੇ। ਆਕੜ ਦਿਖਾ ਕੇ ਕਿ ਹਾਂ ਤੂੰ ਸਾਨੂੰ ਇਸ ਕੰਮ ਨੂੰ ਜਵਾਬ ਕਿਵੇਂ ਦਿੱਤਾ। ਇਹ ਉਸ ਤਰੀਕੇ ਨਾਲ ਆਪਾਂ ਨੂੰ ਟਰੀਟ ਕਰਨਗੇ ਜਿਵੇਂ ਆਪਾਂ ਨੂੰ ਪਤਾ ਲੱਗ ਹੀ ਜਾਂਦਾ ਕਿ ਇਹ ਬੰਦਾ ਇਸ ਤਰੀਕੇ ਨਾਲ ਆਪਣੇ ਤੇ ਹਾਵੀ ਹੋਣ ਦੀ ਕੋਸ਼ਿਸ਼ ਕਰ ਰਿਹਾ ਹੈਗਾ। ਜਿਵੇਂ ਆਪਾਂ ਨੂੰ ਕਹਿਣ ਦਾ ਮਤਲਬ ਇਹ ਦੱਬਣ ਜੇ ਦੀ ਕੋਸ਼ਿਸ਼ ਕਰਦੇ ਹੁੰਦੇ ਆ। ਇਹ ਵੀ ਇਹਨਾਂ ਦੀ ਪੱਕੀ ਨਿਸ਼ਾਨੀ ਹੈ। ਸੋ ਜੇ ਤੁਹਾਡੀ ਜ਼ਿੰਦਗੀ 'ਚ ਵੀ ਕੋਈ ਇਸ ਤਰ੍ਹਾਂ ਦਾ ਬੰਦਾ ਹੈਗਾ ਕਿ ਜਦੋਂ ਤੁਸੀਂ ਕਦੇ ਉਹਦੇ ਕੰਮ ਨਹੀਂ ਆ ਸਕੇ, ਕਿਸੇ ਵਜ੍ਹਾ ਕਰਕੇ ਜਵਾਬ ਦੇਤਾ, ਉਹ ਤੁਹਾਨੂੰ ਗੁੱਸੇ ਹੋ ਕੇ ਦਿਖਾ ਰਿਹਾ ਹੈਗਾ ਕਿ ਜੇ ਤੂੰ ਮੇਰੇ ਕੰਮ ਨਹੀਂ ਆਏਗਾ ਮੈਂ ਤੇਰੇ ਨਾਲ ਗੁੱਸੇ ਆ, ਜਾਂ ਇਮੋਸ਼ਨਲ ਬਲੈਕਮੇਲ ਕਰਕੇ ਤੁਹਾਡੇ ਤੇ ਹਾਵੀ ਹੋਣ ਦੀ ਕੋਸ਼ਿਸ਼ ਕਰ ਰਿਹਾ ਹੈਗਾ, ਤਾਂ ਇਸ ਤਰ੍ਹਾਂ ਦੇ ਰਿਸ਼ਤੇ ਦਾ ਕੋਈ ਫਾਇਦਾ ਨਹੀਂ ਹੈ। ਇਸ ਤਰ੍ਹਾਂ ਦੇ ਰਿਸ਼ਤੇ ਨੂੰ ਦੂਰੋਂ ਹੀ ਹੱਥ ਬੰਨ੍ਹ ਦਿਓ, ਕਿਉਂਕਿ ਇਸ ਤਰ੍ਹਾਂ ਦੇ ਜਿਹੜੇ ਇਨਸਾਨ ਆ ਇਹ ਸਿਰਫ ਤੇ ਸਿਰਫ ਮਤਲਬ ਵਾਸਤੇ ਆਪਣੇ ਨਾਲ ਜੁੜੇ ਹੁੰਦੇ ਆ। ਇਹਨਾਂ ਦੀ ਚੌਥੀ ਨਿਸ਼ਾਨੀ ਹੈ ਕਿ ਇਹ ਆਪਣੀਆਂ ਝੂਠੀਆਂ ਤਾਰੀਫਾਂ ਕਰਦੇ ਹੁੰਦੇ ਆ, ਕਿਉਂਕਿ ਇਹਨਾਂ ਨੂੰ ਬਸ ਇਹੀ ਹੁੰਦਾ ਹੈ ਕਿ ਬੰਦਾ ਸਾਡੇ ਨਾਲ ਜੁੜਿਆ ਰਹੇ, ਤਾਂ ਕਰਕੇ ਇਹ ਆਪਣੀਆਂ ਵਧਾ ਚੜਾ ਕੇ ਤਾਰੀਫਾਂ ਕਰਨ ਲੱਗ ਜਾਂਦੇ ਆ। ਦੇਖੋ, ਆਪਣੇ ਆਪ ਬਾਰੇ ਹਰੇਕ ਬੰਦੇ ਨੂੰ ਪਤਾ ਹੁੰਦਾ ਹੈ ਕਿ ਮੈਂ ਕਿਸੇ ਕੰਮ ਪ੍ਰਤੀ ਕਿੰਨਾ ਕੈਪੇਬਲ ਹਾਂ, ਕਿੰਨੀ ਮੇਰੀ ਯੋਗਤਾ, ਪਰ ਇਹ ਬੰਦੇ ਕੀ ਕਰਦੇ ਨੇ, ਇਹ ਵਧਾ ਚੜਾ ਕੇ ਪੇਸ਼ ਕਰਨ ਲੱਗ ਜਾਂਦੇ ਆ। ਸਭ ਤੋਂ ਪਹਿਲਾਂ ਤਾਂ ਇਹ ਇਹ ਦੇਖਦੇ ਆ ਕਿ ਇਸ ਬੰਦੇ ਦਾ ਇੰਟਰਸਟ ਇਹਨਾਂ ਚੀਜ਼ਾਂ ਦੇ ਵਿੱਚ ਹੈ। ਇਹ ਆਪਣੇ ਇੰਟਰਸਟ ਪਹਿਚਾਣਦੇ ਆ ਤੇ ਫਿਰ ਆਪਣੇ ਇੰਟਰਸਟ ਦੇ ਹਿਸਾਬ ਨਾਲ ਇਹ ਆਪਣੀਆਂ ਤਾਰੀਫਾਂ ਕਰਦੇ ਹੈਗੇ। ਤੇ ਹੁਣ ਦੇਖੋ, ਜਿਹੜੇ ਬੰਦੇ ਤਾਂ ਇਹਨਾਂ ਦੀ ਬੋਲੀ ਫੜ ਜਾਂਦੇ ਆ, ਇਹਨਾਂ ਨੂੰ ਪਹਿਚਾਣ ਜਾਂਦੇ ਆ, ਉਹ ਤਾਂ ਇਹਨਾਂ ਦੀਆਂ ਤਾਰੀਫਾਂ ਦਾ ਪ੍ਰਭਾਵ ਨਹੀਂ ਕਬੂਲਦੇ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਕਿ ਮੈਂ ਇੰਨੇ ਜੋਗਰਾ ਨਹੀਂ ਹੈਗਾ ਜਿੰਨੀ ਇਹ ਬੰਦਾ ਮੇਰੀ ਤਾਰੀਫ ਕਰ ਰਿਹਾ ਹੈ। ਤੇ ਜਿਹੜੇ ਬੰਦੇ ਨਵੇਂ ਹੁੰਦੇ ਨੇ, ਇਹਨਾਂ ਦੀ ਬੋਲੀ ਨਹੀਂ ਸਮਝ ਪਾਉਂਦੇ, ਉਹ ਇਹਨਾਂ 'ਚ ਉਲਝ ਜਾਂਦੇ ਆ, ਕਿਉਂਕਿ ਤਾਰੀਫ ਹਰੇਕ ਬੰਦੇ ਨੂੰ ਚੰਗੀ ਲੱਗਦੀ ਹੈ, ਹਨਾ। ਕੋਈ ਇਸ ਤਰ੍ਹਾਂ ਦਾ ਬੰਦਾ ਨਹੀਂ ਹੈਗਾ ਜਿਹਨੂੰ ਆਪਦੀ ਤਾਰੀਫ ਚੰਗੀ ਨਾ ਲੱਗਦੀ ਹੋਵੇ।
ਪਰ ਜਿਹੜੀ ਹੱਦੋਂ ਵੱਧ ਤਾਰੀਫ ਹੈ, ਨਜਾਇਜ਼ ਤਾਰੀਫ ਹੈ, ਜਿੰਨੇ ਜੋਗੇ ਆਪਾਂ ਹੈਗੇ ਆ ਉਦੋਂ ਵੱਧ ਦੀ ਤਾਰੀਫ ਹੈ, ਇਹ ਜਿਹੜੀ ਨੁਕਸਾਨਦਾਇਕ ਹੁੰਦੀ ਹੈ। ਸੋ ਇਹ ਵੀ ਇਹਨਾਂ ਲੋਕਾਂ ਦੀ ਇੱਕ ਨਿਸ਼ਾਨੀ ਹੈ ਕਿ ਇਹ ਲੋਕ ਆਪਣੀਆਂ ਝੂਠੀਆਂ ਤਾਰੀਫਾਂ ਬੜੀਆਂ ਕਰਦੇ ਹੁੰਦੇ ਆ ਤਾਂ ਕਿ ਇਹ ਆਪਣੇ ਤੋਂ ਆਪਦੇ ਕੰਮ ਕਢਵਾ ਸਕਣ। ਆਪਾਂ ਨੂੰ ਜੇ ਆਪਾਂ ਦੇਸੀ ਸ਼ਬਦ ਵਰਤੀਏ, ਪੰਪ ਦੇ ਕੇ ਆਪਦੇ ਕੰਮ ਕਢਵਾਉਣ ਵਾਲੇ ਹੁੰਦੇ ਨੇਗੇ ਇਹ ਲੋਕ। ਇਹਨਾਂ ਦੀ ਪੰਜਵੀਂ ਪਹਿਚਾਣ ਹੈ ਕਿ ਇਹ ਲੋਕ ਗੱਲ-ਗੱਲ ਤੇ ਝੂਠ ਬੋਲਣ ਵਾਲੇ ਹੁੰਦੇ ਆ, ਕਿਉਂਕਿ ਇਹਨਾਂ ਕੋਲੇ ਨਾ ਝੂਠ ਤੋਂ ਬਿਨਾਂ ਹੁੰਦਾ ਹੀ ਕੱਖ ਨਹੀਂ ਹੈਗਾ ਤੇ ਇਹਨਾਂ ਦਾ ਕੰਮ ਹੀ ਇਹ ਹੁੰਦਾ ਹੈ। ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਆ ਕਿ ਬੰਦੇ ਦੀਆਂ ਝੂਠੀਆਂ ਤਾਰੀਫਾਂ ਕਰਤੀਆਂ, ਜਾਂ ਜੇ ਆਪਾਂ ਇਹਨਾਂ ਨੂੰ ਕੋਈ ਕੰਮ ਆਖਿਆ ਤੇ ਇਹਨਾਂ ਨੇ ਕੰਮ ਤੋਂ ਬਚਣ ਵਾਸਤੇ ਕਿੰਨੇ ਝੂਠ ਖੜੇ ਕਰ ਲੈਣੇ ਹੁੰਦੇ ਆ। ਇਹ ਤੋਂ ਬਿਨਾਂ ਊਂ ਵੀ ਇਹ ਜ਼ਿੰਦਗੀ ਦੇ ਵਿੱਚ ਇਹਨਾਂ ਦੀ ਜਿਹੜਾ ਕੰਮ ਬਸ ਝੂਠ ਬੋਲਣਾ ਹੀ ਹੁੰਦਾ ਹੈਗਾ, ਕਿਉਂਕਿ ਇਹਨਾਂ ਦੇ ਨਾ ਦਿਲ ਦੇ ਵਿੱਚ ਉਹ ਕੋਈ ਫੀਲਿੰਗ ਹੁੰਦੀ ਨਹੀਂ ਹੈਗੀ, ਨਾ ਹੀ ਤਾਂ ਕੋਈ ਦੋਸਤੀ ਵਾਲੀ ਫੀਲਿੰਗ ਹੁੰਦੀ ਹੈ ਤੇ ਨਾ ਹੀ ਇਹ ਇਨਸਾਨ ਨੂੰ ਇਨਸਾਨ ਸਮਝਦੇ ਹੁੰਦੇ ਆ, ਨਾ ਹੀ ਇਹਨਾਂ ਨੂੰ ਕਿਸੇ ਦੇ ਕੋਈ ਨੁਕਸਾਨ ਨਾਲ ਮਤਲਬ ਹੁੰਦਾ ਹੈ। ਇਹ ਸਿਰਫ ਤੇ ਸਿਰਫ ਇੱਕ ਬਿਨਾਂ ਦਿਲ ਵਾਲੇ ਮਸ਼ੀਨਾਂ ਦੀ ਤਰ੍ਹਾਂ ਲੋਕ ਹੁੰਦੇ ਆ, ਜਿਹੜੇ ਸਿਰਫ ਝੂਠ ਦਾ ਸਹਾਰਾ ਲੈ ਕੇ ਦੂਜਿਆਂ ਨਾਲ ਜੁੜਦੇ ਆ ਤੇ ਝੂਠ ਦਾ ਸਹਾਰਾ ਲੈ ਕੇ ਰਿਸ਼ਤੇ ਨਿਭਾਉਣ ਦੀ ਕੋਸ਼ਿਸ਼ ਕਰਦੇ ਆ ਤੇ ਝੂਠ ਦਾ ਸਹਾਰਾ ਲੈ ਕੇ ਅੱਗੇ ਵਧਣ ਦੀ ਕੋਸ਼ਿਸ਼ ਕਰਦੇ ਆ। ਇਹ ਸੀ ਮਤਲਬੀ ਲੋਕਾਂ ਦੀਆਂ ਨਿਸ਼ਾਨੀਆਂ। ਸੋ ਜੇ ਕਦੇ ਤੁਹਾਡੀ ਜ਼ਿੰਦਗੀ 'ਚ ਵੀ ਇਸ ਤਰ੍ਹਾਂ ਦੇ ਲੋਕ ਆਉਂਦੇ ਆ ਤਾਂ ਉਹਨਾਂ ਦੀ ਇਹਨਾਂ ਗੱਲਾਂ ਤੋਂ ਪਹਿਚਾਣ ਜ਼ਰੂਰ ਕਰ ਲਿਓ, ਤੇ ਜੇ ਇਹਨਾਂ ਗੱਲਾਂ 'ਚੋਂ ਕੁਝ ਕੁ ਗੱਲਾਂ ਵੀ ਉਹਨਾਂ 'ਚ ਹੈਗੀਆਂ ਨੇਗੀਆਂ ਤਾਂ ਉਹਨਾਂ ਤੋਂ ਪਰੇ ਹੋਣ 'ਚ ਹੀ ਭਲਾਈ ਹੈ, ਕਿਉਂਕਿ ਆਪਾਂ ਨੂੰ ਇਸ ਤਰ੍ਹਾਂ ਦੇ ਰਿਸ਼ਤਿਆਂ ਨੇ ਕੁਝ ਨਹੀਂ ਦੇਣਾ ਹੁੰਦਾ। ਇਹ ਜਿਹੜੇ ਲੋਕ ਹੈ ਇਹ ਸਿਰਫ ਤੇ ਸਿਰਫ ਆਪਾਂ ਨੂੰ ਵਰਤਦੇ ਆ ਤੇ ਵਰਤ ਕੇ ਆਪਾਂ ਨੂੰ ਸਾਈਡ ਤੇ ਕਰ ਜਾਂਦੇ ਆ। ਉਮੀਦ ਆ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਣੀ ਹੈ, ਤੇ ਜੇ ਵੀਡੀਓ ਵਧੀਆ ਲੱਗੀ ਹੈ ਤਾਂ ਇਹਨੂੰ ਅੱਗੇ ਵੀ ਸ਼ੇਅਰ ਜ਼ਰੂਰ ਕਰਿਓ, ਤੇ ਆਪਾਂ ਕੱਲ ਨੂੰ ਤੁਹਾਨੂੰ ਮਿਲਾਂਗੇ ਇੱਕ ਨਵੇਂ ਟੌਪਿਕ ਨਾਲ।